Punjab Pro T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। ਤੁਹਾਨੂੰ ਖਬਰ ਦੱਸਣ ਜਾ ਰਿਹਾ ਜਿਸ ਨੇ ਰਿਸ਼ਤਿਆਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਘਟਨਾ ਹੈ ਜੈਪੁਰ ਦੇ ਵਿਰਾਟ ਨਗਰ ਦੀ। ਖਬਰ ਕੀ ਹੈ? ਇੱਕ ਅੱਸੀ ਸਾਲ ਦੀ ਮਹਿਲਾ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਸੰਸਕਾਰ ਦੀ ਸਾਰੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਮ੍ਰਿਤਕ ਮਹਿਲਾ ਦੇ ਦੋ ਬੇਟੇ ਨੇ। ਸੰਸਕਾਰ ਲਈ ਪਹੁੰਚਦੇ ਨੇ ਤਾਂ ਛੋਟਾ ਬੇਟਾ ਓਮ ਪ੍ਰਕਾਸ਼ ਉਹਦੀ ਜਿਹੜੀ ਮ੍ਰਿਤੂ ਸ਼ਈਆ ਹੈ, ਜੋ ਸੇਜ ਸਜਾਈ ਗਈ ਉੱਥੇ ਲੱਕੜਾਂ ਦੀ, ਉੱਥੇ ਹੀ ਲੇਟ ਜਾਂਦਾ ਹੈ। ਲੜਾਈ ਕਿਸ ਗੱਲ ਦੀ ਹੁੰਦੀ ਹੈ? ਉਹਦਾ ਕਹਿਣਾ ਹੈ ਕਿ ਮਾਂ ਦੇ ਹੱਥਾਂ 'ਚ ਜੋ ਚਾਂਦੀ ਦੇ ਕੜੇ ਸੀ ਉਹ ਪਹਿਲਾਂ ਮੈਨੂੰ ਦਿੱਤੇ ਜਾਣ, ਉਸ ਤੋਂ ਬਾਅਦ ਮਾਂ ਦਾ ਸੰਸਕਾਰ ਹੋਏਗਾ। ਬਾਰਾਂ ਵਜੇ ਮਾਂ ਦੀ ਮੌਤ ਹੁੰਦੀ ਹੈ। ਕਰੀਬ ਦੋ ਘੰਟੇ ਬਾਅਦ ਦੋ ਵਜੇ ਦਾ ਟਾਈਮ ਰੱਖਿਆ ਜਾਂਦਾ ਹੈ ਸੰਸਕਾਰ ਲਈ। ਪਰ ਇਹ ਸਾਰੀ ਲੜਾਈ ਉੱਥੇ ਜਿਹੜੀ ਹੈ ਸ਼ਮਸ਼ਾਨ ਘਾਟ ਤੇ ਉੱਥੇ ਇਹ ਲੜਾਈ ਦਾ ਮੈਦਾਨ ਬਣ ਜਾਂਦਾ ਹੈ ਕਿ ਆਖਿਰ ਮਾਂ ਦੇ ਗਹਿਣੇ ਲਏਗਾ ਕੌਣ। ਲੋਕ ਸਮਝਾਉਂਦੇ ਨੇ, ਰਿਸ਼ਤੇਦਾਰ ਸਮਝਾਉਂਦੇ ਨੇ, ਪਰ ਦੋਹਾਂ ਬੇਟਾਂ ਦੇ ਵਿੱਚ ਇੱਕ ਕਲੇਸ਼ ਹੈ ਜੋ ਖਤਮ ਨਹੀਂ ਹੁੰਦਾ। ਆਖਿਰਕਾਰ ਵੱਡਿਆਂ ਨੇ ਸਮਝਾਇਆ ਕਿ ਮਾਂ ਤੋਂ ਬਾਅਦ ਸਭ ਕੁਝ ਜੋ ਹੈ ਉਹ ਤੁਹਾਡੇ ਬੇਟਿਆਂ ਦਾ ਹੀ ਹੈ, ਬੱਚਿਆਂ ਦਾ ਹੀ ਹੈ। ਪਰ ਜਿਹੜਾ ਛੋਟਾ ਬੇਟਾ ਸੀ ਓਮ ਪ੍ਰਕਾਸ਼, ਉਹਦੇ ਮਨ ਦੇ ਵਿੱਚ ਇਸ ਗੱਲ ਦਾ ਦੁੱਖ ਨਹੀਂ ਸੀ ਕਿ ਮਾਂ ਚਲੀ ਗਈ ਹੈ। ਉਹਨੂੰ ਇਹ ਸੀ ਕਿ ਮਾਂ ਦੇ ਹੱਥਾਂ 'ਚ ਜੋ ਚਾਂਦੀ ਦੇ ਕੜੇ ਸੀ ਉਹ ਵੀ ਨਾ ਕਿਤੇ ਚਲੇ ਜਾਣ, ਵੱਡਾ ਭਰਾ ਜਾਂ ਹੋਰ ਕੋਈ ਰਿਸ਼ਤੇਦਾਰ ਉਹਨੂੰ ਨਾਪ ਨਾ ਲਵੇ। ਖੂਬ ਡਰਾਮਾ ਹੁੰਦਾ ਹੈ, ਪਰ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਪੈਣ ਤੋਂ ਬਾਅਦ ਛੋਟੇ ਬੇਟੇ ਨੂੰ ਮਾਂ ਦੇ ਚਾਂਦੀ ਦੇ ਕੜੇ ਦਿੱਤੇ ਜਾਂਦੇ ਹਨ। ਤਾਂ ਮਾਂ ਉਸ ਤੋਂ ਬਾਅਦ ਫਿਰ ਮਾਂ ਦੀ ਚਿਤਾ ਨੂੰ ਉੱਥੇ ਰੱਖਿਆ ਜਾਂਦਾ ਹੈ ਤੇ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਇਹ ਜਿਹੜੀ ਘਟਨਾ ਹੈ ਇਹ ਜੈਪੁਰ ਦੇ ਵਿਰਾਟ ਨਗਰ ਦੀ ਘਟਨਾ ਹੈ, ਜਿਸ ਨੇ ਇਸ ਇੱਕ ਵਾਰ ਫਿਰ ਇਨਸਾਨੀ ਰਿਸ਼ਤਿਆਂ ਦੀ ਪੋਲ ਹੈ ਜਿਹੜੀ ਉਹ ਖੋਲ ਦਿੱਤੀ ਹੈ। ਖਬਰਾਂ ਦੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ Punjab Pro T V। ਨਮਸਕਾਰ, Punjab Pro T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। ਤੁਹਾਨੂੰ ਖਬਰ ਦੱਸਣ ਜਾ ਰਿਹਾ ਜਿਸ ਨੇ ਰਿਸ਼ਤਿਆਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਘਟਨਾ ਹੈ ਜੈਪੁਰ ਦੇ ਵਿਰਾਟ ਨਗਰ ਦੀ। ਖਬਰ ਕੀ ਹੈ? ਇੱਕ ਅੱਸੀ ਸਾਲ ਦੀ ਮਹਿਲਾ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਸੰਸਕਾਰ ਦੀ ਸਾਰੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਮ੍ਰਿਤਕ ਮਹਿਲਾ ਦੇ ਦੋ ਬੇਟੇ ਨੇ। ਸੰਸਕਾਰ ਲਈ ਪਹੁੰਚਦੇ ਨੇ ਤਾਂ ਛੋਟਾ ਬੇਟਾ ਓਮ ਪ੍ਰਕਾਸ਼ ਉਹਦੀ ਜਿਹੜੀ ਮ੍ਰਿਤੂ ਸ਼ਈਆ ਹੈ, ਜੋ ਸੇਜ ਸਜਾਈ ਗਈ ਉੱਥੇ ਲੱਕੜਾਂ ਦੀ, ਉੱਥੇ ਹੀ ਲੇਟ ਜਾਂਦਾ ਹੈ। ਲੜਾਈ ਕਿਸ ਗੱਲ ਦੀ ਹੁੰਦੀ ਹੈ? ਉਹਦਾ ਕਹਿਣਾ ਹੈ ਕਿ ਮਾਂ ਦੇ ਹੱਥਾਂ 'ਚ ਜੋ ਚਾਂਦੀ ਦੇ ਕੜੇ ਸੀ ਉਹ ਪਹਿਲਾਂ ਮੈਨੂੰ ਦਿੱਤੇ ਜਾਣ, ਉਸ ਤੋਂ ਬਾਅਦ ਮਾਂ ਦਾ ਸੰਸਕਾਰ ਹੋਏਗਾ। ਬਾਰਾਂ ਵਜੇ ਮਾਂ ਦੀ ਮੌਤ ਹੁੰਦੀ ਹੈ। ਕਰੀਬ ਦੋ ਘੰਟੇ ਬਾਅਦ ਦੋ ਵਜੇ ਦਾ ਟਾਈਮ ਰੱਖਿਆ ਜਾਂਦਾ ਹੈ ਸੰਸਕਾਰ ਲਈ। ਪਰ ਇਹ ਸਾਰੀ ਲੜਾਈ ਉੱਥੇ ਜਿਹੜੀ ਹੈ ਸ਼ਮਸ਼ਾਨ ਘਾਟ ਤੇ ਉੱਥੇ ਇਹ ਲੜਾਈ ਦਾ ਮੈਦਾਨ ਬਣ ਜਾਂਦਾ ਹੈ ਕਿ ਆਖਿਰ ਮਾਂ ਦੇ ਗਹਿਣੇ ਲਏਗਾ ਕੌਣ। ਲੋਕ ਸਮਝਾਉਂਦੇ ਨੇ, ਰਿਸ਼ਤੇਦਾਰ ਸਮਝਾਉਂਦੇ ਨੇ, ਪਰ ਦੋਹਾਂ ਬੇਟਾਂ ਦੇ ਵਿੱਚ ਇੱਕ ਕਲੇਸ਼ ਹੈ ਜੋ ਖਤਮ ਨਹੀਂ ਹੁੰਦਾ। ਆਖਿਰਕਾਰ ਵੱਡਿਆਂ ਨੇ ਸਮਝਾਇਆ ਕਿ ਮਾਂ ਤੋਂ ਬਾਅਦ ਸਭ ਕੁਝ ਜੋ ਹੈ ਉਹ ਤੁਹਾਡੇ ਬੇਟਿਆਂ ਦਾ ਹੀ ਹੈ, ਬੱਚਿਆਂ ਦਾ ਹੀ ਹੈ।
ਪਰ ਜਿਹੜਾ ਛੋਟਾ ਬੇਟਾ ਸੀ ਓਮ ਪ੍ਰਕਾਸ਼, ਉਹਦੇ ਮਨ ਦੇ ਵਿੱਚ ਇਸ ਗੱਲ ਦਾ ਦੁੱਖ ਨਹੀਂ ਸੀ ਕਿ ਮਾਂ ਚਲੀ ਗਈ ਹੈ। ਉਹਨੂੰ ਇਹ ਸੀ ਕਿ ਮਾਂ ਦੇ ਹੱਥਾਂ 'ਚ ਜੋ ਚਾਂਦੀ ਦੇ ਕੜੇ ਸੀ ਉਹ ਵੀ ਨਾ ਕਿਤੇ ਚਲੇ ਜਾਣ, ਵੱਡਾ ਭਰਾ ਜਾਂ ਹੋਰ ਕੋਈ ਰਿਸ਼ਤੇਦਾਰ ਉਹਨੂੰ ਨਾਪ ਨਾ ਲਵੇ। ਖੂਬ ਡਰਾਮਾ ਹੁੰਦਾ ਹੈ, ਪਰ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਪੈਣ ਤੋਂ ਬਾਅਦ ਛੋਟੇ ਬੇਟੇ ਨੂੰ ਮਾਂ ਦੇ ਚਾਂਦੀ ਦੇ ਕੜੇ ਦਿੱਤੇ ਜਾਂਦੇ ਹਨ, ਤਾਂ ਮਾਂ ਉਸ ਤੋਂ ਬਾਅਦ ਫਿਰ ਮਾਂ ਦੀ ਚਿਤਾ ਨੂੰ ਉੱਥੇ ਰੱਖਿਆ ਜਾਂਦਾ ਹੈ ਤੇ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਇਹ ਜਿਹੜੀ ਘਟਨਾ ਹੈ, ਇਹ ਜੈਪੁਰ ਦੇ ਵਿਰਾਟ ਨਗਰ ਦੀ ਘਟਨਾ ਹੈ, ਜਿਸ ਨੇ ਇਸ ਇੱਕ ਵਾਰ ਫਿਰ ਇਨਸਾਨੀ ਰਿਸ਼ਤਿਆਂ ਦੀ ਪੋਲ ਹੈ ਜਿਹੜੀ ਉਹ ਖੋਲ ਦਿੱਤੀ ਹੈ। ਖਬਰਾਂ ਦੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ Punjab Pro Tv. ਨਮਸਕਾਰ, Punjab Pro Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। ਤੁਹਾਨੂੰ ਖਬਰ ਦੱਸਣ ਜਾ ਰਿਹਾ ਜਿਸ ਨੇ ਰਿਸ਼ਤਿਆਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਘਟਨਾ ਹੈ ਜੈਪੁਰ ਦੇ ਵਿਰਾਟ ਨਗਰ ਦੀ। ਖਬਰ ਕੀ ਹੈ? ਇੱਕ ਅੱਸੀ ਸਾਲ ਦੀ ਮਹਿਲਾ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਸੰਸਕਾਰ ਦੀ ਸਾਰੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਮ੍ਰਿਤਕ ਮਹਿਲਾ ਦੇ ਦੋ ਬੇਟੇ ਨੇ। ਸੰਸਕਾਰ ਲਈ ਪਹੁੰਚਦੇ ਨੇ ਤਾਂ ਛੋਟਾ ਬੇਟਾ ਓਮ ਪ੍ਰਕਾਸ਼ ਉਹਦੀ ਜਿਹੜੀ ਮ੍ਰਿਤੂ ਸ਼ਈਆ ਹੈ, ਜੋ ਸੇ ਸਜਾਈ ਗਈ ਉੱਥੇ ਲੱਕੜਾਂ ਦੀ, ਉੱਥੇ ਹੀ ਲੇਟ ਜਾਂਦਾ ਹੈ। ਲੜਾਈ ਕਿਸ ਗੱਲ ਦੀ ਹੁੰਦੀ ਹੈ? ਉਹਦਾ ਕਹਿਣਾ ਹੈ ਕਿ ਮਾਂ ਦੇ ਹੱਥਾਂ 'ਚ ਜੋ ਚਾਂਦੀ ਦੇ ਕੜੇ ਸੀ ਉਹ ਪਹਿਲਾਂ ਮੈਨੂੰ ਦਿੱਤੇ ਜਾਣ, ਉਸ ਤੋਂ ਬਾਅਦ ਮਾਂ ਦਾ ਸੰਸਕਾਰ ਹੋਏਗਾ। ਬਾਰਾਂ ਵਜੇ ਮਾਂ ਦੀ ਮੌਤ ਹੁੰਦੀ ਹੈ। ਕਰੀਬ ਦੋ ਘੰਟੇ ਬਾਅਦ ਦੋ ਵਜੇ ਦਾ ਟਾਈਮ ਰੱਖਿਆ ਜਾਂਦਾ ਹੈ ਸੰਸਕਾਰ ਲਈ। ਪਰ ਇਹ ਸਾਰੀ ਲੜਾਈ ਉੱਥੇ ਜਿਹੜੀ ਹੈ ਸ਼ਮਸ਼ਾਨ ਘਾਟ ਤੇ ਉੱਥੇ ਇਹ ਲੜਾਈ ਦਾ ਮੈਦਾਨ ਬਣ ਜਾਂਦਾ ਹੈ ਕਿ ਆਖਿਰ ਮਾਂ ਦੇ ਗਹਿਣੇ ਲਏਗਾ ਕੌਣ। ਲੋਕ ਸਮਝਾਉਂਦੇ ਨੇ, ਰਿਸ਼ਤੇਦਾਰ ਸਮਝਾਉਂਦੇ ਨੇ, ਪਰ ਦੋਹਾਂ ਬੇਟਾਂ ਦੇ ਵਿੱਚ ਇੱਕ ਕਲੇਸ਼ ਹੈ ਜੋ ਖਤਮ ਨਹੀਂ ਹੁੰਦਾ। ਆਖਿਰਕਾਰ ਵੱਡਿਆਂ ਨੇ ਸਮਝਾਇਆ ਕਿ ਮਾਂ ਤੋਂ ਬਾਅਦ ਸਭ ਕੁਝ ਜੋ ਹੈ।